ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣਾ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਹੈਗੀ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਜੀ ਵਧੀਆ। ਨਾਮ ਮੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ ਨਏ ਵਾਲਾ ਤੇ ਕੰਡਾ ਉਹਨਾਂ ਦੇ ਵਿਚਾਲੇ ਹੀ ਹੈ।
ਹੂੰ ਤਹਿਸੀਲ ਨੇੜੇ ਪਿੰਡ ਜੀ। ਮੋਬਾਈਲ ਨੰਬਰ ਬੋਲ। ਮੋਬਾਈਲ ਨੰਬਰ ਬੋਲ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਜੀ। ਸਹੀ।
ਕਦੋਂ ਸੂਈ ਆ ਇਹ?
ਇਹ ਕੱਲ ਰਾਤ ਸੂਈ ਹੈ ਜੀ।
ਜੇਰ ਪੈ ਗਈ?
ਹਾਂ, ਜੇਰ ਉਹ ਪਈ ਹੈ ਜੀ, ਜੇਰ ਤੁਹਾਨੂੰ ਦਿਖਾ ਦਿੰਦੇ ਬੂਟੇ ਨਹੀਂ ਚ।
ਠੀਕ ਆ। ਬੱਚਾ ਕੀ ਆ ਮਗਰ?
ਹਾਂ ਜੀ, ਬੱਸੀ ਬੱਸੀ ਜੀ, ਬੱਸੀ ਬਹੁਤ ਵਧੀਆ।
ਬੱਚਾ ਕੀ ਆ? ਬੱਚੀ ਆ ਮਗਰ।
ਹਾਂ ਹਾਂ ਜੀ ਹਾਂ,
ਬੱਚੀ ਬੜੀ ਚੰਗੀ ਹੈ ਨਾ? ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ ਬਈ, ਕਿਉਂ ਬੱਚੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ। ਬੈੜ ਖੈਰ ਬਹੁਤ ਚੰਗੀ ਆ ਬਈ, ਚਮਕ ਚਮਕ ਪੂਰੀ ਚੰਗੀ ਆ, ਲੇਵਾ ਕਮਾਲ ਦਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ।
ਪੂਰੀ ਵਧੀਆ ਵੈੜ ਹੈ ਜੀ, ਮਾਰ ਕੇ ਦਿਖਾ ਦੇ।
ਕਿੰਨਾ ਕੁ ਬੋਲਾ ਬੋਲਾ ਕੱਢਿਆ ਜੀ ਇਹਦਾ?
ਇਹਦਾ ਬੋਲਾ ਜੀ ਕੱਢਿਆ ਮਨ ਕੋ ਤਾਂ ਰਾਤ ਕੱਢਤਾ, ਕੋ ਤੜਕੇ ਸੀ ਹਾਂ ਕਰਤਾ।
ਠੀਕ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਚਾਹੀਦਾ
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਵੀਹ ਦੇ ਨੇੜੇ ਤੇੜੇ ਚਾਹੀਦਾ ਜੀ।
ਠੀਕ ਹੈ ਜੀ। ਤੇ ਜੇ ਰਾਹ ਪਈ ਆ ਬੱਠਲ ਚ ਕੰਪਲੀਟ ਰੱਖੀ ਬੈਠਾ ਬਾਪੂ। ਖੋਲੇ ਬਾਪੂ, ਤੋੜ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ, ਕੱਦ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ। ਆਰਡਰ ਕਮਾਲ ਦਾ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਮਕ ਚਮਕ ਕਰਮ ਵਾਲੀ ਦੇ ਫੁੱਲ ਆ ਬਈ। ਕਿਆ ਬਾਤ ਆ। ਬਰੀਡ ਚੈੱਕ ਕਰੋ, ਉੱਤੋਂ ਪੱਧਰ ਪੁੱਧਰ ਫੁੱਲ ਆ ਬਈ, ਥਣ ਬੜਾ ਕਮਾਲ ਦਾ ਨਾ ਬਾਪੂ।
ਹਾਂ ਜੀ ਹਾਂ, ਪੂਰੀ ਵਧੀਆ ਜੀ, ਇੱਕ ਨੰਬਰ ਚੋਂ ਵਿਖਾ ਕੇ ਵਿਖਾਵਾਂਗੇ ਨੇਣਾ ਪਾ ਕੇ,
ਚਵਾਈ ਚੂਈ ਕਿਵੇਂ ਆ? ਠੀਕ ਆ, ਕੋਈ ਚੱਕਰ ਨਹੀਂ। ਚਵਾਈ ਚੂਈ ਬਾਪੂ ਕਹਿੰਦਾ ਇੱਕ ਨੰਬਰ ਆ ਬਈ, ਤੇ ਤੋਰਾ ਬਰੀਡ ਚਮਕ ਫੁੱਲ ਆ ਕਰਮਾਂ ਦੇ। ਕਿਆ ਬਾਤ ਆ। ਨਾ ਗਰਮੀ ਮੰਨੇ, ਹੈਂਡ ਫੁੱਲ ਆਊ, ਮੱਝ ਨਾਲ ਦਾ ਦੁੱਧ ਦੇਣਾ। ਬਿਊਟੀ ਚੈੱਕ ਕਰ ਲਓ ਕਰਮਾਂ ਦੀ, ਇੱਕ ਨੰਬਰ ਆ ਬਈ। ਕੀ ਮੁੱਲ ਆ ਬਾਪੂ? ਜਾਇਜ਼
ਮੁੱਲ ਜੀ ਫੋਨ ਤੇ ਦੱਸ ਦਿਆਂਗੇ।
ਜਾਇਜ਼ ਹੀ ਹੋ।
ਹਾਂ ਜੀ ਹਾਂ, ਮੁੱਲ ਫੋਨ ਤੇ ਦੱਸਿਆ ਜੀ, ਕੋਈ ਚੱਕਰ
ਠੀਕ ਆ। ਮੁੱਲ ਬਾਪੂ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਹੋਊਗਾ। ਐਂ ਹੀ ਨਿਆਣਾ ਪਾ ਲਾ ਕਿ ਨਹੀਂ?
ਕੁਛ ਨਹੀਂ ਜੀ, ਸੀਲ।
ਹੂੰ ਬੱਚਾ ਵੀ ਮਗਰ ਬੱਚੀ ਆ, ਕਿਉਂ ਬਈ ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਤੇ ਥਣ ਥੁਣ ਕਰਮਾਂ ਦੇ ਬਹੁਤ ਚੰਗਾ ਲੱਗਿਆ। ਲੈ ਤੇ ਬਹਿ ਕੇ ਮਾਰੂ ਬਾਪੂ ਧਾਰਾਂ ਪੀੜੀ ਤੇ, ਲੇਵਾ ਬਹੁਤ ਆ ਕਿ ਨਹੀਂ?
ਹਾਂ ਜੀ, ਖਾਣ ਸੁਣ ਦਾ ਤਾਂ ਰਿਕਾਰਡ ਹੀ ਹੈ।
ਹੂੰ
ਆ ਦਿਖਾ ਦੇ ਮਾਰ ਦੇ।
ਲੈ ਬਈ ਚਵਾਈ ਚੈੱਕ ਕਰ ਲਓ, ਇੱਕ ਨੰਬਰ ਚੋਣ ਆ ਬਈ, ਮੋਟੀ ਮੋਟੀ ਚਵਾਈ ਆ, ਖੜਕਾ ਸੁਣਦਾ ਚਵਾਈ ਦਾ। ਲੈ ਕਿਆ ਬਾਤ ਆ, ਚੋਣ ਬੜਾ ਚੰਗਾ ਨਾ ਬਾਪੂ।
ਬਾਹਲਾ ਚੰਗਾ।
ਹੂੰ, ਮੋਟੀ ਮੋਟੀ ਚਵਾਈ ਆ, ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਥਣ ਹੀ ਦੱਸਦਾ ਬਈ, ਚੋਣ ਚਵਾ ਦਾ ਕਰਮ ਵਾਲੀ ਦਾ ਇੱਕ ਨੰਬਰ ਆ। ਨਾਲੇ ਬਾਪੂ ਨੇ ਹਾਂ ਨਾਲੇ ਪੀੜੀ ਡਾਹ ਕੇ ਬੈਠਾ ਬਾਪੂ, ਫੇਸ ਫੂਸ ਬੜਾ ਚੰਗਾ, ਬਰੀਡ ਇੱਕ ਨੰਬਰ ਆ ਤੇ ਥਣ ਬਹੁਤ ਚੰਗਾ, ਕੱਲਾ ਕੱਲਾ ਥਣ ਪੀੜੀ ਦੇ ਪਾ ਵਰਗੇ ਥਣ, ਪੂਰੀ ਵਿੱਥੀ ਤੇ ਥਣ ਲੱਗਿਆ।
ਆ ਇੰਨੇ ਤਰ੍ਹਾਂ ਮਾਰਨੇ ਜੀ।
ਮੁੱਲ ਜਾਇਜ਼ ਹੀ ਹੋ?
ਹਾਂ ਜੀ, ਮੁੱਲ ਆਪਾਂ ਜਾਇਜ਼ ਜੀ ਕਰਾਂਗੇ।
ਠੀਕ, ਮੁੱਲ ਬਾਪੂ ਕਹਿੰਦਾ ਜਾਇਜ਼ ਹੀ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ ਬਈ। ਸੂਈ ਸਵਾਈ ਬੱਚਾ ਮਗਰ ਵੱਛੀ ਹੈਗੀ। ਅੱਗੇ ਬਾਪੂ ਦੋ ਨੰਬਰ, ਕਿਹੜਾ ਸੂਆ ਜੀ?
ਸੂਆ ਦੂਜੇ ਦੂਜੇ ਇਹ ਤਿੰਨੇ।
ਕਿੰਨੇ ਦਿਨ ਲਊਗਾ ਇਹ?
ਇਹ ਲੈ ਜੂ ਜੀ ਹਫਤਾ।
ਹਫ਼ਤਾ ਲੈ ਜਾਓ।
ਹਾਂ,
ਕਿੰਨਾ ਕੁ ਰਿਕਾਰਡ ਆ ਦੁੱਧ ਦਾ?
ਉਹਦੇ ਨਾਲ ਦੇ ਨੇੜੇ ਤੇੜੇ ਇਹਦਾ ਕੱਦ ਥੋੜਾ ਵੱਧ ਹੀ ਹੈ।
ਹੂੰ, ਢਿੱਲ ਬਹੁਤ ਪਈ ਆ ਹਨਾ।
ਬਟ ਹਾਂ, ਠੰਡੀ ਠੰਡੀ ਬਹੁਤ ਹੈ ਜੀ। ਲੈ ਲੈ ਲੈ, ਹਾਂ, ਪਰ ਕੱਚੀ ਜ਼ਰੂਰ ਹੈ ਜੀ।
ਹੂੰ, ਥਣ ਇੱਕ ਨੰਬਰ ਆ, ਗੁਲਾਬੀ ਥਣ, ਕੱਲਾ ਕੱਲਾ ਥਣ, ਠੰਡੀ ਠੁੰਡੀ ਫੁੱਲ ਆ। ਲੈ ਲੈ ਕੱਚੀ ਜ਼ਰੂਰ ਆ ਹਜੇ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢੋ ਫੇਰ ਸੋਹਣਾ।
ਲੈ ਹਾਂ, ਲੈ ਮੂਹਰੇ ਥਾਂ ਥਾਂ ਦਿਖਾ ਦੇ।
ਮੂਹਰੋਂ ਲੇਵਾ ਚੈੱਕ ਕਰੋ, ਕਿਆ ਬਾਤ, ਬੜਾ ਚੰਗਾ ਥਣ ਲੱਗਿਆ।
ਮਗਰੇ ਜਾ ਜੂ ਤੇ ਦੇਖੋ।
ਹਾਂ, ਫੇਸ ਫੂਸ ਬੜਾ ਚੰਗਾ, ਕੱਦ ਵੱਡਾ ਬਾਈ, ਛੋਟੀ ਨਾ ਮੰਨਿਓ।
ਹਾਂ ਹਾਂ, ਪਿਓਰ ਜਰਸੀ ਹੈ ਪੰਜਾਬ ਵਾਲੀ।
ਹਾਂ, ਖੋਲ ਦੇ ਬਾਪੂ, ਤੋਰ ਦੇ। ਵੱਡੇ ਕੱਦ ਚ ਛੋਟੀ ਨਾ ਮੰਨਿਓ ਬਾਈ, ਬਰੀਡ ਇੱਕ ਨੰਬਰ ਆ ਤੇ ਕੱਲੀ ਕੱਚੀ ਕੱਚੀ ਆ, ਬਸ ਹਫਤੇ ਖੰਡ ਦੀ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸਾਰੀਆਂ ਬਲ ਢਿੱਲਾਂ ਕੱਢ ਕੇ ਪੂਰਾ ਐ ਪੰਡ ਵਾਲਾ ਲੇਵਾ ਲੈ ਕੇ ਨਾ ਕਰਮ ਵਾਲੀ ਨੇ ਫੇਰ ਸੂਣਾ ਬਾਈ। ਬਾਕੀ ਬਰੀਡ ਇੱਕ ਨੰਬਰ ਆ। ਕੀ ਮੁੱਲ ਆ ਬਾਪੂ ਜਾਇਜ਼?
ਬਾ ਫੋਨ ਤੇ ਦੱਸ ਦਿਆਂਗੇ ਤਿੰਨਾਂ ਦੇ।
ਠੀਕ ਆ ਜੀ, ਮੁੱਲ ਬਾਪੂ ਕਹਿੰਦਾ ਤਿੰਨਾਂ ਦਾ ਹੀ ਫੋਨ ਤੇ ਹੋ ਜਾਊਗਾ, ਮੁੱਲ ਜਾਇਜ਼ ਹੋਊਗਾ।
ਹਾਂ,
ਮੁੱਲ ਪਹਿਲਾਂ ਵੀ ਬਾਪੂ ਦੇ ਜਾਇਜ਼ ਹੀ ਹੁੰਦੇ ਆ ਬਾਈ। ਤੇ ਬਰੀਡ ਚੈੱਕ ਕਰ ਲਓ ਬਸ, ਵੱਡੇ ਕੱਦ ਜਾਂ ਛੋਟੀ ਨਾ ਮੰਨਿਓ, ਫੁੱਲ ਕੱਦ ਆ, ਛੋਟੀ ਨਹੀਂ ਹੈਗੀ। ਚਮਕ ਪੂਰੀ, ਕਲਰ ਕੁਲਰ ਪੂਰਾ ਚੰਗਾ, ਜਰਸੀ ਵਾਲਾ ਕਲਰ ਆ। ਅੱਗੇ ਬਾਪੂ ਤਿੰਨ ਨੰਬਰ ਤੇ ਕਿਹੜਾ ਸੂਆ ਜੀ?
ਸੂਆ ਦੂਜਾ ਜੀ, ਸੂਈ ਨੂੰ ਹੋ ਗਏ ਨੂੰ ਪੰਜ ਕੁ ਦਿਨ, ਪੰਜ ਛੇ।
ਕਿੰਨੇ ਦਿਨ ਲਊ? ਦੂਜਾ ਸੂਆ, ਪੰਜ ਤੋਂ ਛੇ ਦਿਨ ਹੋ ਗਏ ਬਾਈ ਸੂਈ ਨੂੰ। ਬੱਚਾ ਕੀ ਹੈ ਮਗਰ?
ਮਗਰ ਬੱਸੀ, ਬੱਛਾ ਬੱਛਾ।
ਬੱਚਾ, ਠੀਕ ਆ।
ਹਾਂ
ਥਣ ਲੇਵਾ ਇੱਕ ਨੰਬਰ ਆ ਬਾਈ। ਲੈ ਆਰਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਬਾਈ, ਫਿਟਿੰਗ ਵਾਲਾ ਲੇਵਾ ਤੇ ਥਣ ਦੇਖੋ ਇੱਕ ਨੰਬਰ ਆ।
ਹਾਂ, ਪੂਰਾ ਵਧੀਆ ਜੀ। ਔਰ ਚਵਾਈ ਚੂਈ ਕਰਕੇ ਦਿਖਾ ਦੇ।
ਪਛਾਂ ਤੋਂ ਆਰਡਰ ਦੇਖੋ, ਲੈ ਕਮਾਲ ਦਾ ਇੱਕ ਨੰਬਰ ਥਣ ਲੱਗਿਆ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੈ ਠੰਡੀ ਸੀਲ ਆ ਹਨਾ।
ਹਾਂ ਜੀ, ਹਾਂ
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰਾਂਗੇ। ਖੋਲ ਦੇ ਬਾਪੂ, ਤੋੜ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ। ਇਧਰੋਂ ਲੇਵਾ ਚੈੱਕ ਕਰੋ, ਲੈ ਨਾੜਾਂ ਨੂੜਾਂ ਫੁੱਲ ਚੰਗੀਆਂ ਨੇ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਫੇਸ ਫੂਸ ਬੜਾ ਚੰਗਾ, ਚਮਕ ਚਮਕ ਪੂਰੀ ਆ। ਮੁੱਲ ਇਹਦਾ ਹੀ ਬਾਈ ਫੋਨ ਤੇ ਹੋ ਜਾਊਗਾ। ਮੁੱਲ ਆ ਬਾਪੂ ਕਹਿੰਦਾ ਬੈੱਡ ਦੇ ਹਿਸਾਬ ਨਾਲ ਜਾਇਜ਼ ਹੀ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ।
ਫੇਸ ਫੂਸ ਦੇਖੋ, ਛੋਟਾ ਜਿਹਾ ਫੇਸ ਆ, ਫੁੱਲ ਬਰੀਡ ਆ ਬਈ। ਥੋੜੇ ਜਿਹੇ ਪੱਠਿਆਂ ਨਾਲ ਰੱਜਣ ਵਾਲੀ ਹੈ ਕਿ ਨਹੀਂ ਬਾਪੂ?
ਬਸ ਇਹ ਕਾਲੀ ਜਰਸੀ ਲਾ ਲਓ ਜੀ।
ਹੂੰ, ਕਾਲੀ ਜਰਸੀ ਚ ਆ ਜਾਂਦੀ ਆ।
ਹੈ ਜਰਸੀ ਜੀ ਪੈਂਦੀ ਮੱਥੇ ਦੇ ਉਮਰ ਕਟੂ ਹਟਾ।
ਸਹੀ ਹੈ। ਹੂੰ, ਲੈ ਬਰੀਡ ਚੈੱਕ ਕਰੋ, ਥੋੜੇ ਜਿਹੇ ਪੱਠਿਆਂ ਨਾਲ ਰੱਜਣ ਵਾਲੀ ਆ, ਦੁੱਧ ਚੰਗਾ ਦੇ ਦੂ। ਕਿੰਨਾ ਦੁੱਧ ਆ ਬਾਪੂ ਸੱਚ ਹੁਣ?
ਹੁਣ ਬਾਹੂ ਬਾਰਾਂ ਦੇ ਨੇੜੇ।
ਠੀਕ ਹੈ ਜੀ। ਹੂੰ, ਕਿਆ ਬਾਤ ਆ, ਬਰੀਡ ਫੁੱਲ, ਚਮਕ ਚਮਕ ਪੂਰੀ ਆ, ਥਣ ਲੇਵਾ ਇੱਕ ਨੰਬਰ ਆ, ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਾਂਗੇ। ਥਣ ਦੇਖੋ ਇੱਕ ਨੰਬਰ ਲੱਗੇ ਲੈ।
ਬਸ ਇਹਨੂੰ ਬੱਚਾ ਲਾ ਕੇ
ਹਾਂ, ਮਾਰ ਦੇ ਧਾਰਾਂ, ਕੋਈ ਨਹੀਂ ਬਾਪੂ। ਆਇਆ ਬਈ, ਜਿਵੇਂ ਮਰਜ਼ੀ ਨਿਆਣਾ ਪਾ ਲਓ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ। ਕਰ ਦੋ ਬਾਪੂ ਦੀ ਪੀੜੀ।
ਕੱਢ ਦੇਂਗੇ ਡਾਕਟਰ ਬਾਬਾ ਦੁੱਧ ਦਾ। ਆ ਥਾਂ ਥੂੰ ਦਿਖਾ ਦੀ ਡਾਕਟਰ ਪਸਮਾਈ।
ਹੂੰ, ਥਣ ਦੇਖ ਪਸਮਾ ਕਰਕੇ ਕਿ ਨਹੀਂ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਥਣ ਲੱਗਿਆ, ਕਿਆ ਬਾਤ ਆ ਬਈ।
ਹਾਂ ਜੀ,
ਬਾਕੀ ਚਵਾਈ ਦੇਖੋ ਲੈ, ਲੈ ਚੋਣ ਬੜਾ ਚੰਗਾ ਨਾ ਬਾਪੂ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਪੂਰਾ ਜੀ। ਟੂਟਾ ਗਾਣਾ ਮਾਰੇ ਇੱਧਰ ਨੂੰ ਖਿੱਚ।
ਹੂੰ, ਲੈ ਕਿਆ ਬਾਤ ਆ ਬਈ, ਚੋਣ ਤਾਂ ਇੱਕ ਨੰਬਰ ਆ, ਜਿਵੇਂ ਮਰਜ਼ੀ ਚੋਈ ਚੱਲ, ਨਿਬੜਦੀ ਆ ਚਵਾਈ ਕਿ ਨਹੀਂ ਬਾਪੂ?
ਹਾਂ ਜੀ ਹਾਂ,
ਹੂੰ, ਲੈ ਹਾਂ, ਇੱਕ ਨੰਬਰ ਚਵਾਈ ਹੈ।
ਮਾਰ ਕੇ ਦਿਖਾ ਦੇ ਡਾਕਟਰ।
ਲੈ ਠੰਡੀ ਸੀਲ ਆ ਯਾਰ, ਹਿੱਲਣਾ ਤਾਂ ਹੈ ਹੀ, ਲੈ ਮੌਜ ਨਾ ਕਰੀਏ ਕਰਮ ਵਾਲੀ, ਕਿਆ ਬਾਤ ਆ ਬਈ। ਹੂੰ, ਲੇਵਾ ਦੇਖੋ, ਥਣ ਦੇਖੋ, ਇੱਕ ਨੰਬਰ ਥਣ। ਤੇ ਮੁੱਲ ਬਾਪੂ ਕਹਿੰਦਾ ਜਮਾਂ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ ਬਈ, ਮੁੱਲ ਹੋਣਾ ਫੋਨ ਤੇ ਆ। ਤੇ ਕਿਸੇ ਵੀਰ ਨੂੰ ਬਈ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।